ਕੁਛ ਨੀ ਹਾਲ, ਇੰਨੀ ਗਰਮੀ 'ਚ ਮੇਰੀ ਮੱਤ ਵੱਜ ਗਈ। ਮੈਂ ਤਾਂ ਆਖਿਆ ਚਲ ਮੌਸਮ ਬੜਾ ਸੋਹਣਾ ਹੋਇਆ ਵਾ, ਹੋਮਨੀ ਆ ਸ਼ਹਿਰੋਂ। ਉਧਰੋਂ ਰੱਬ ਨੂੰ ਨੇਰੀ ਆ ਗਈ, ਇੰਨੀ ਧੁੱਪ ਲਾਤੀ। ਉਧਰੋਂ ਘਰੋਂ ਇਹਨੇ ਨਾ ਨੁੱਕਰ ਕਰਕੇ ਘੱਲਿਆ। ਹੁਣ ਤਾਂ ਏਟੀਐਮ ਵੀ ਨਹੀਂ ਚੱਲਿਆ, ਉਤੋਂ ਆਂਦੇ ਹਲੇ ਦੋ ਚਾਰ ਦਿਨ ਹੋਰ ਬੰਦ ਰਹਿਣਾ। ਫੇਰਾ ਹੀ ਪਿਆ ਮੈਨੂੰ। ਇਹਦੇ ਮੱਥੇ ਲੱਗ ਕੇ ਵੀ ਜਾਣਾ ਮਾੜਾ।
ਆ ਗਏ ਦੀਦੀ?
ਆ ਗਈ ਆ ਭੈਣਾ, ਮੱਤ ਵੱਜ ਗਈ।
ਗਰਮੀ ਹੈ ਵੀ ਬਹੁਤ ਦੀਦੀ ਬਾਹਰ। ਪਾਣੀ ਲਿਆਵਾਂ ਦੀਦੀ?
ਨਹੀਂ, ਪਾਣੀ ਕੀ ਪੀਣਾ ਵਾ, ਕੋਈ ਗੱਲ ਨਹੀਂ, ਪੀ ਲੈਨੀ ਪਾਣੀ ਵੀ। ਕਿਤੇ ਇੰਨੀ ਗਰਮੀ, ਮੈਂ ਤਾਂ ਆਖਿਆ ਮੌਸਮ ਬੜਾ ਸੋਹਣਾ ਆ, ਮਾੜੀ ਮਾੜੀ ਕਿਣ ਮਿਣ ਆਉਣ ਲੱਗ ਪਈ ਆ।
ਉਹ ਤੇ ਦੀਦੀ ਇੱਕਦਮ ਹਟ ਕੇ ਤੇ ਬਾਅਦ ਚ ਤੁਹਾਨੂੰ ਪਤਾ ਧੁੱਪ ਚੜ ਗਈ ਨੀ।
ਕੁੱਖ ਨੀ ਹਾਲ, ਜਾਣ ਦਾ ਵੀ ਕੋਈ ਫਾਇਦਾ ਨਹੀਂ ਹੋਇਆ।
ਕਿਉਂ?
ਫੇਰਾ ਹੀ ਪਿਆ ਕੇ ਆਮ ਤੇਰੀ ਜੰਗ ਲੱਗ ਗਈ ਹੈ, ਕਦੇ ਆਹ ਹੋ ਗਿਆ, ਕਦੇ ਆਹ ਹੋ ਗਿਆ ਵਾ।
ਜਦੋਂ ਫੋਨ ਨੂੰ ਹੱਥ ਲਾਈਏ, ਜਿਹੜੀ ਉੱਤੇ ਖਬਰ ਆਉਂਦੀ, ਵੇਖ ਵੇਖ ਕੇ ਡਰ ਆਉਂਦਾ, ਆਹ ਹੋ ਗਿਆ ਤੇ ਜੇ ਵੇਖ ਵੇਖ ਕੇ ਨਾ ਸੱਚੀ ਜੀ ਨੂੰ ਕੁਛ ਹੋਣ ਲੱਗ ਪੈਂਦਾ।
ਉਹਨਾਂ ਦੇ ਨਾਲ ਤੇ ਉਹ ਏਟੀਐਮ ਵੀ ਬੰਦ ਕਰਤੇ ਆ, ਕਹਿੰਦੇ ਉਹ ਵੀ ਨੀ ਦੋ ਚਾਰ ਦਿਨ ਚੱਲਣੇ।
ਉਹ ਕਿਹੜੀ ਗੱਲ ਆ?
ਕੀ ਪਤਾ ਕੀ ਕਾਂਡ ਤੇ ਕੀ ਨਹੀਂ ਕਾਂਡ, ਜੰਗ ਕਿਤੇ ਲੱਗੀ ਆ ਤੇ ਏਟੀਐਮ ਕਿਤੇ ਬੰਦ ਹੋ ਗਏ ਆ। ਕੁਛ ਨਹੀਂ ਹਾਲ।
ਤੇ ਜੇ ਕਿਸੇ ਨੂੰ ਐਮਰਜੈਂਸੀ ਲੋੜ ਪੈ ਜੇ ਤੇ ਫਿਰ ਦੀਦੀ ਹੁਣ ਜਿੱਦਾਂ ਤੁਹਾਨੂੰ ਪਤਾ ਮੇਰਾ ਟਾਈਮ, ਜੇ ਮੈਂ ਚੈੱਕ ਕਰਾਉਣ ਜਾਣਾ, ਪੈਸੇ ਦੀ ਲੋੜ, ਤੇ ਫਿਰ ਕੀ ਕਰੇ ਬੰਦਾ?
ਤੇ ਕੀ ਹੁਣ ਬੰਦਾ ਕਰੇ? ਹੁਣ ਉੱਥੇ ਥੋੜਾ ਜੰਗ 'ਚ ਕਹਿਣ ਚੱਲ ਜਾਣਾ ਸੀ ਕਿ ਪਹਿਲਾਂ ਸਾਡੇ ਏਟੀਐਮ ਚਾਲੂ ਕਰ ਦੋ, ਜੰਗ ਬਾਅਦ 'ਚ ਕਰ ਲਿਓ। ਉਹ ਤੇ ਗਰਮੀ ਗੜਗੜੇ ਆ। ਮਾਤਾ ਕਿੱਥੇ ਆ?
ਆ ਵੇਖੋ, ਮੈਂ ਲਿਆਉਂਦੀ ਪਾਣੀ ਦੀਦੀ, ਲੈ ਕੇ ਆਉਂਦੀ।
ਤੁਸੀਂ ਰਹਿਣ ਦਿਓ, ਪਾਣੀ ਆਪੇ ਮੈਂ ਮੰਗਾਉਣੀ ਆ। ਆਵਾਜ਼ ਦੇ ਮਾੜੀ ਜਿਹੀ ਨੂੰ, ਮੰਮੀ ਪਾਣੀ ਲਿਆ ਦੋ।
ਮੰਮੀ ਈ
ਮੰਮੀ ਨੇ ਕਿਹੜਾ ਮੰਮੀ ਕਿਹਾ ਆ ਜਾਣਾ ਵਾ।
ਮ-
ਕੀ ਹੋਇਆ ਸੁੱਖ?
ਮੰਮੀ, ਪਾਣੀ ਲਿਆ ਦਵਾਂ ਦੀਦੀ ਨੂੰ?
ਪਾਣੀ ਦੀ ਕੀ ਲੋੜ ਵਾ? ਜੂਸ ਪੀ ਕੇ ਆਈ ਨਹੀਂ, ਅੱਡੇ ਤੇ ਗਈ ਸੀ।
ਆਹ ਜੂਸ ਤੁਸੀਂ ਮੇਰੇ ਲਈ ਉੱਥੇ ਬਣਾ ਕੇ ਰੱਖ ਕੇ ਆਏ ਨਾ, ਪਾਣੀ ਘੁੱਟ ਲਿਆ ਦੋ, ਗਰਮੀ ਗੜਗੜੇ ਆ। ਉਧਰ ਖੱਪ ਤੇਰੀ ਧੁੱਪ 'ਚ ਮੈਂ ਖਪੀ ਤਪੀ ਆਈ ਤੇ ਉੱਤੋਂ ਤੁਸੀਂ ਡੈ ਪਈ ਹੋ।
ਤੇ ਉੱਥੇ ਕਿਹੜੀਆਂ ਦੁਕਾਨਾਂ ਐ ਨਹੀਂ, ਜੂਸ ਪੀ ਆਉਣੀ ਆ ਮਾਸਾ ਕੇ।
ਇਹਨਾਂ ਨੂੰ ਇਹ ਨਹੀਂ ਪਤਾ ਗਰਮੀ ਆ ਜਾਂ ਨਹੀਂ ਗਰਮੀ, ਓਨੀ ਜੰਗ ਤੇ ਬਾਰਡਰ ਤੇ ਨੀ ਲੱਗੀ ਜਿੰਨੀ ਸਾਡੇ ਘਰ ਲੱਗੀ ਰਹਿੰਦੀ ਹੈ।
ਹਾਏ ਦੀਦੀ, ਗਰਮੀ ਵਾਕਈ ਬਹੁਤ ਵਾ।
ਮੇਰਾ ਤੇ ਜੀ ਕਰਦਾ ਇਹਨਾਂ ਨੂੰ ਮਾਂ ਪੁੱਤਾਂ ਨੂੰ ਘੱਲਦਾ ਬਾਰਡਰ ਤੇ।
ਦੀਦੀ, ਹਰ ਟਾਈਮ ਅਰਦਾਸ ਕਰਿਆ ਕਰੋ ਕਿਸੇ ਤਰ੍ਹਾਂ ਜੰਗ ਟਲ ਜੇ, ਸਾਰਾ ਕੁਝ ਸ਼ਾਂਤੀ ਹੋ ਜਾਏ
ਆ ਲੈ ਪਾਣੀ।
ਵੇ ਪਾਣੀ ਲੈਂਦਾ ਫੜ ਕੇ, ਬੰਦਾ ਟਰੇ 'ਚ ਰੱਖ ਲਿਆਉਂਦਾ ਪਾਣੀ, ਏਦਾਂ ਗਲਾਸ ਫੜ ਕੇ ਲਿਆਈਦਾ ਵਾ।
ਐ।
ਤੇ ਲੈਣ ਦਾ ਹੁਣ ਫਿਰ ਕੀ ਆ, ਤੂੰ ਕਿਹੜੀ ਪ੍ਰਾਹੁਣੀ ਆਈ ਆ?
ਪਰੌਣੀ ਆਈ ਇੱਥੇ, ਪਾਣੀ ਘੁੱਟ ਸਵਾਦ ਨਾ ਉਹ ਵੀ ਨੀ ਪਿਆਲਿਆ ਜਾਂਦਾ ਇਹਨਾਂ ਕੋ।
ਅੱਡਿਓਂ ਆਈ ਸੀ, ਪਾਣੀ ਨਹੀਂ ਸਵਾਦ ਨਾਲ ਪੀਤਾ ਜਾਂਦਾ ਤੇ ਜੂਸ ਜਾਸ ਪੀ ਆਉਣੀ ਆ, ਕੁਛ ਖਾ ਪੀ ਆਉਣੀ ਆ, ਤੈਨੂੰ ਕਿਹੜਾ ਮਿਲਣ ਡਿਆ?
ਠੰਡਾ ਹੀ ਲੈ ਆਉਂਦੇ, ਠੰਡਾ ਲੈ ਆਉਂਦੇ ਪਾਣੀ ਮਾਸਾ, ਗਰਮ ਮੇਰੇ ਮੱਥੇ ਲਿਆ ਕੇ ਆਣ ਕੇ ਮਾਰਤਾ ਵਾ।
ਬੱਤੀ ਤੇ ਬੰਦ ਵਾ, ਠੰਡਾ ਕਰਨਾ ਹੋ ਜਾਣਾ ਵਾ।
ਜਿੰਨੀ ਤੂੰ ਗਰਮ ਆ ਓਨਾ ਹੀ ਪਾਣੀ ਗਰਮ ਆ।
ਚੱਲ ਘੁੱਟ ਘੱਟ ਪੀ ਲਈ।
ਨਾਲੇ ਅੱਡੇ ਗਈ ਸੀ ਤੇ ਕੀ ਲੈ ਕੇ ਆਈ? ਹੱਥ ਲਮਕਾਉਂਦੀ ਆ ਗਈ ਆ।
ਲੈ ਕੇ ਕਿਉਂ ਆਉਣਾ ਸੀ? ਮੱਥੇ ਕਿਹਦੇ ਲਾ ਕੇ ਗਈ, ਇਹ ਨਹੀਂ ਤੁਹਾਨੂੰ ਪਤਾ ਲੱਗਣ ਡਿਆ? ਘਰੋਂ ਹੀ ਤੁਸੀਂ ਤਾਂ ਨਾ ਨੁੱਕਰ ਕਰੀ ਜਾਣ ਡੇ ਸੀ, ਨਾ ਜਾ ਏਟੀਐਮ, ਨਾ ਜਾ ਏਟੀਐਮ ਚ ਪਤਾ ਨੀ ਪੈਸੇ ਨਿਕਲਣੇ ਨਹੀਂ ਨਿਕਲਣੇ।
ਜੇ ਮੰਨ ਲੈਨੀ ਆ ਤੇ ਚੰਗੀ ਨਹੀਂ ਸੀ, ਮੈਂ ਤੈਨੂੰ ਕਿਹਾ ਸੀ ਏਟੀਐਮ ਬੰਦ ਵਾ ਤੇ ਤੂੰ ਕਿਹੜਾ ਮੇਰਾ ਕਹਿਣਾ ਮੰਨਿਆ ਸੀ? ਇੱਕ ਵੀ ਮੰਨਿਆ ਮੇਰਾ?
ਜੇ ਆਪ ਜਾਣਾ ਤਾਂ ਫਿਰ ਭਾਵੇਂ ਏਟੀਐਮ ਚਾਲੂ ਹੀ ਹੋ ਜਾਂਦੇ, ਏਟੀਐਮ ਹੀ ਬੰਦ ਹੀ, ਜੇ ਉਦਾਂ ਬੈਂਕ ਜਾਈਏ ਤੇ ਪੈਸੇ ਨਿਕਲ ਜਾਂਦੇ ਆ। ਤੁਹਾਨੂੰ ਕਿਹਾ ਸੀ ਨਾ ਮੇਰੇ ਨਾਲ ਚੱਲ ਜਾਓ, ਆਧਾਰ ਕਾਰਡ ਲਿੰਕ ਹੁੰਦਾ ਤੇ ਉੱਥੇ ਅੰਗੂਠਾ ਲੱਗਦਾ ਤੇ ਪੈਸੇ ਨਿਕਲ ਜਾਣੇ ਸੀ। ਨਾਲੇ ਚੀਜ਼ ਕੋਈ ਲਈ ਜਾਂਦੀ, ਨਾਲੇ ਹੁਣ ਕਿਤੇ ਐਮਰਜੈਂਸੀ ਪੈਸੇ ਦੀ ਲੋੜ ਪੈ ਜਾਵੇ, ਕੀ ਪਤਾ ਕਿੰਨੇ ਦਿਨ ਇਹ ਕੰਮ ਰਹਿਣਾ ਵਾ। ਜੇ ਉਹਨੂੰ ਕਿਤੇ ਦਵਾਈ ਦਾਰੂ ਲਿਆਉਣਾ ਪਏ, ਪੈਸੇ ਦੀ ਲੋੜ ਪੈ ਜੇ, ਘਰ ਤੇ ਚੌਵੀ ਘੰਟੇ ਪੈਸੇ ਦੀ ਲੋੜ ਹੁੰਦੀ ਆ। ਨਹੀਂ ਬੰਦਾ ਕੀ ਕਰੂਗਾ ਰਾਤ ਰਾਤ ਜੇ ਕਿਤੇ ਪੈਸੇ ਦੀ ਲੋੜ ਪੈ ਜੇ ਤੇ ਬੰਦਾ ਕਿੱਧਰ ਨੂੰ ਜਾਵੇ? ਕੋਲ ਦਸ ਵੀਹ ਹਜ਼ਾਰ ਤੇ ਬੰਦੇ ਦੇ ਕੋਲ ਹੋਣਾ ਹੀ ਚਾਹੀਦਾ ਵਾ ਨਾ।
ਜਦੋਂ ਲੋੜ ਪਊਗੀ ਨਾ, ਅੱਵਲ ਤੇ ਰੱਬ ਪਾਵੇ ਨਾ, ਜੇ ਲੋੜ ਪਊਗੀ ਤੇ ਪੈਸੇ ਮਿਲ ਜਾਣਗੇ, ਪੈਸੇ ਤੋਂ ਬਿਨਾਂ ਤਾਂ ਨਹੀਂ ਹੋ ਰਹਿੰਦੀ।
ਦੀਦੀ, ਮੈਂ ਖਬਰਾਂ ਸੁਣ ਡਈ, ਸਾਰੇ ਕਹਿੰਦੇ ਆਪਣੇ ਹੱਥ 'ਚ ਪੰਜਾਹ ਹਜ਼ਾਰ ਰੱਖੋ, ਆਹ ਕਰ ਲੋ, ਉਹ ਕਰ ਲੋ, ਤੇ ਜਿਹੜੇ ਵਿਚਾਰੇ ਦੀਦੀ ਦਿਹਾੜੀਆਂ ਕਰ ਕਰ ਉਹਨਾਂ ਕੀ ਸਰਨ ਡਿਆ, ਉਹ ਵੀ ਆਪਣੇ ਘਰ ਦਾ ਚਲਾਉਣ ਡੇ ਸੌਦਾ, ਉਹ ਵਿਚਾਰਾ ਕਿੱਥੋਂ ਇੰਨਾ ਖਰਚਾ ਕਰ ਲੈਣਗੇ?
ਹੈ ਤਾਂ ਸਹੀ ਆ, ਪਰ ਤੈਨੂੰ ਪਤਾ ਹੁਣ ਸਿਸਟਮ ਹੀ ਇਦਾਂ ਦਾ ਆ ਗਿਆ ਵਾ, ਜਿਹਦੇ ਕੋਲ ਹੈਗੇ ਕਮ ਸੇ ਕਮ ਉਹ ਤੇ ਕਰੇ, ਜਿਹਦੇ ਕੋਲ ਨਹੀਂ ਹੋਣਗੇ ਉਹਨੂੰ ਪਤਾ ਦਸ ਵੀਹ ਹਜ਼ਾਰ ਕਿਤੇ ਦਊ ਤੁਸੀਂ, ਦੋ ਚਾਰ ਸੌ ਰੁਪਈਆ ਉਹਦੀ ਬਾਂਹ ਤੇ ਫੜੂਗਾ।
ਕੋਈ ਨੀ ਦੀਦੀ, ਜਦੋਂ ਮੁਸੀਬਤ ਪੈ ਜਾਂਦੀ ਕੋਈ ਨੀ ਕਿਸੇ ਦੀ ਬਾਂਹ ਫੜਦਾ।
ਆਹੋ, ਇਹ ਗੱਲ ਤਾਂ ਸਹੀ ਆ, ਆਪਣੇ ਨੀ ਆਪਣੇ ਨੇ ਪੁੱਛਦੇ, ਦੂਜਿਆਂ ਕਿਤੋਂ ਪੁੱਛਣਾ।
ਕੱਲ ਲੋਕਡਾਊਨ ਹੀ ਲੱਗਾ ਦੀਦੀ, ਤੁਹਾਨੂੰ ਪਤਾ ਹੀ ਆ, ਤੇ ਸਾਡੇ ਘਰਾਂ 'ਚ ਕੋਈ ਆਉਂਦਾ ਜਾਂਦਾ ਹੀ ਨਹੀਂ ਹੁੰਦਾ। ਮੈਂ ਤੇ ਮੰਮੀ ਮੇਰੇ ਨੇ ਜਿੱਦਾਂ ਸਾਰਿਆਂ ਸਾਨੂੰ ਹੀ ਪਤਾ ਆਪਣੇ ਘਰ ਦਾ।
ਏਦਾਂ ਹੀ ਹੁੰਦੀ ਆ ਕਿ ਜਦੋਂ ਲੋਕਡਾਊਨ ਲੱਗਦਾ ਪੈਸਿਆਂ ਦਾ ਵੀ ਇੰਨਾ ਔਖਾ ਹੋ ਜਾਂਦਾ ਵਾ, ਨਾਲੇ ਕੋਹ ਨਾ ਕੋਹ ਤੁਰਿਆ ਰਹਿੰਦਾ, ਕਦੇ ਕਰੋਨਾ ਆ ਗਈ, ਕਦੇ ਲੋਕਡਾਊਨ ਆ ਗਿਆ, ਬਾਅਦ ਚ ਆ ਪਾਣੀ ਪੂਣੀ ਡਹਿ ਪਏ, ਪਾਣੀ ਆ ਗਏ ਆ, ਪਾਣੀ ਛੱਡ ਤੇ ਉਹਨਾਂ ਨੇ, ਡੁੱਬ ਜਾਣਾ ਮਰ ਜਾਣਾ ਵਾ।
ਤੇ ਜਦੋਂ ਮੈਂ ਦੀਦੀ ਦਸਵੀਂ ਕਲਾਸ 'ਚ ਪੜ੍ਹਦੀ ਸੀ, ਉਧਰੋਂ ਮੇਰਾ ਦਾਖਲਾ ਜਾਣਾ ਦਸਵੀਂ ਦਾ, ਤੇ ਉਧਰੋਂ ਨੋਟਬੰਦੀ ਹੋ ਗਈ। ਮਾਂ ਮੇਰੀ ਵਿਚਾਰੀ ਲਾਈਨਾਂ 'ਚ ਲੱਗ ਲਾ ਕੇ ਪੈਸੇ ਕਢਾ ਕੇ ਮਸਾਂ ਹੀ ਲੈ ਕੇ ਆਈ। ਜਦੋਂ ਟੋਕਨ ਉਹਨੇ ਮਨੇਰੇ ਚੱਲ ਜਾਣਾ, ਜਾ ਕੇ ਟੋਕਨ ਲੈਣਾ ਤੇ ਫਿਰ ਜਾ ਕੇ ਉਹਦੀ ਵਾਰੀ ਆਉਣੀ। ਸਾਰਾ ਸਾਰਾ ਦਿਨ ਉਹਨੇ ਭੁੱਖੀ ਤਿਹਾਈ ਨੇ ਖਲੋਤੀ ਰਹਿਣਾ। ਕਿਹੜੀ ਇੱਕ ਮੁਸੀਬਤ ਪੈਂਦੀ, ਹਰ ਸਾਲ ਆਏ ਸਾਲ ਨਵੀਂ ਨਾ ਨਵੀਂ ਕੋਈ ਮੁਸੀਬਤ ਆ ਜਾਂਦੀ ਆ।
ਉਹੀ ਤੇ ਗੱਲ ਹੁਣ।
ਆਹੋ, ਤੇ ਮੁਸੀਬਤ ਦਾ ਪਤਾ ਥੋੜਾ ਸੀ ਵੀ ਮਿਸਤਰੀ ਡਏ ਘਰ, ਨਹੀਂ ਪਤਾ। ਜੇ ਪਤਾ ਹੁੰਦਾ ਤੇ ਪੈਸੇ ਕਢਾ ਕੇ ਰੱਖਦੇ।
ਉਹ ਤੇ ਹੈ ਮੰਮੀ, ਉਹੀ ਤੇ ਮੈਂ ਗੱਲ ਕਰਨ ਡਈ ਵੀ ਇਹ ਨੀ ਕੁਛ ਪਤਾ ਕਦੋਂ ਕੀ ਹੋਣਾ ਤੇ ਕੀ ਨਹੀਂ ਹੋ ਜਾਣਾ।
ਚੱਲ ਪੈਸੇ ਨਹੀਂ ਨਿਕਲੇ ਤੇ ਏਟੀਐਮ ਦੇ ਦੇ ਫਿਰ ਮੇਰਾ।
ਕੋਈ ਨੀ, ਏਟੀਐਮ ਮੇਰੇ ਕੋਲ ਫਿਰ ਕਾਪੀ ਤੁਹਾਡੇ ਕੋਲ ਹੀ ਆ, ਤੇ ਮੈਂ ਤਾਂ ਨਹੀਂ, ਤੁਸੀਂ ਜਾ ਕੇ ਨਾ ਤੇ ਪੈਸੇ ਕਢਵਾ ਲਿਓ, ਆਧਾਰ ਕਾਰਡ ਤੇ ਅੰਗੂਠਾ ਲਾਓ ਤਾਂ ਮਿੰਟੋ ਮਿੰਟ ਹੀ ਪੈਸੇ ਨਿਕਲਦੇ, ਰੁਪਈਆ ਪੰਜਾਹ ਹਜ਼ਾਰ ਕੋਲ ਰੱਖੋ ਆਪਣੇ।
ਆਧਾਰ ਕਾਰਡ ਤੇ ਨਹੀਂ ਨਿਕਲਦੇ, ਏਟੀਐਮ ਦੇ ਦੇ, ਮੈਂ ਏਟੀਐਮ ਤੇ ਕਢਾ ਲੂੰਗੀ ਆਪੇ।
ਤੇ ਮੈਂ ਵੀ ਤਾਂ ਉਹੀ ਏਟੀਐਮ ਖੜਾ ਸੀ ਤੇ ਏਟੀਐਮ ਚੱਲਣ ਨੀ ਡਿਆ ਉੱਥੇ, ਕਿਤੇ ਏਟੀਐਮ 'ਚ ਪੈਸੇ ਹੀ ਹੈ ਨੀ, ਕੈਸ਼ ਹੀ ਹੈ ਨੀ, ਤੇ ਕਿੱਥੋਂ ਚੱਲ ਜਾਣਾ?
ਕੀ ਪਤਾ ਤੇਰੇ ਕੋਲ ਚੱਲਿਆ ਕਿ ਨਹੀਂ ਚੱਲਿਆ, ਮੈਂ ਸਾਬੇ ਨੂੰ ਨਾਲ ਖੜੂੰਗੀ ਆਪੇ।
ਨਹੀਂ ਮੰਮੀ, ਉਹ ਨਿਊਜ਼ ਆਈ, ਦੋ ਤਿੰਨ ਦਿਨ ਵਾਸਤੇ ਏਟੀਐਮ ਬੰਦ ਵਾ। ਮੈਂ ਵੇਖਣ ਡਈ ਸੀ ਖਬਰ ਹੁਣੇ, ਦੋ ਤਿੰਨ ਦਿਨ ਵਾਸਤੇ ਏਟੀਐਮ ਬੰਦ ਕਰਤੇ ਇਹਨਾਂ ਨੇ।
ਆਹੋ, ਤੇ ਇਹਨੇ ਮੇਰਾ ਏਟੀਐਮ ਕੀ ਕਰਨਾ ਵਾ?
ਤੁਹਾਡਾ ਏਟੀਐਮ ਉੱਤੇ ਨਾਂ ਲਿਖਿਆ ਕਿ ਤੁਹਾਡਾ ਏਟੀਐਮ, ਏਟੀਐਮ ਤੇ ਏਟੀਐਮ ਮੇਰੇ ਪਰਸ 'ਚ ਪਿਆ ਰੂ, ਇਹ ਤੇ ਕਿਹੜੇ ਨਿਕਲ ਚੱਲੇ ਪੈਸੇ? ਜਿੰਨੇ ਦਿਨ ਚਾਲੂ ਰਹੇ ਉਦਾਂ ਹੀ ਪਿਆ ਵਾ, ਕੋਈ ਨੀ ਦੇ ਦੂੰਗੀ। ਜਾਨ ਤੁਹਾਡੀ ਸੁੱਕਣੇ ਪੈ ਵੀ ਗਈ ਹੈ।
ਕੁਛ ਨੀ ਹਾਲ। ਤੇ ਭਾਬੀ ਤੁਸੀਂ ਕਿਉਂ ਨੀ ਮੈਨੂੰ ਦੱਸਿਆ ਕਿ ਏਟੀਐਮ ਨਹੀਂ ਚੱਲਣ ਡਿਆ, ਮੈਨੂੰ ਫੇਰਾ ਪਿਆ ਵਾ।
ਜਦੋਂ ਤੁਸੀਂ ਚਲੇ ਗਏ ਦੀਦੀ, ਫੋਨ ਤੇ ਮੈਂ ਬਾਅਦ ਚ ਚਲਾਉਣ ਲਈ ਸੀ, ਬਾਅਦ ਚ ਵੇਖਿਆ।
ਸੁੱਖ ਮੈਂ ਇਹਨੂੰ ਗੱਲ ਕੀਤੀ ਸੀ, ਮੈਂ ਕਿਹਾ ਏਟੀਐਮ ਨਹੀਂ ਚੱਲਣ ਡਿਆ, ਇਧਰ ਅੱਧਾ ਵੀ ਏਟੀਐਮ ਦੇਣ ਦੀ ਮਾਰੀ ਕਹਿਣ ਡਈ ਆ। ਮੈਂ ਇੰਨੀ ਗੱਲ ਕਹੀ ਸੀ। ਬਾਹਰ ਨਾ ਮੈਂ ਬਾਹਰ ਨਿਕਲੀ ਤੇ ਉਹ ਮੈਨੂੰ ਦੱਸਿਆ ਸੀ ਆਂਟੀ ਤੇਰੀ ਨੇ ਵੀ ਏਟੀਐਮ ਨਹੀਂ ਚੱਲਣ ਡੇ ਭੈਣ ਜੀ।
ਆਹੋ, ਤਾਂ ਕਰਕੇ ਤੁਸੀਂ ਨਾਲ ਚੱਲ ਗਏ। ਚੱਲ ਪੁੱਤ, ਮੈਂ ਤੈਨੂੰ ਓਦਾਂ ਕਢਵਾ ਦਿੰਨੀ ਆ। ਗੋਡੇ ਗੋਡੇ ਗਰਮੀ ਆ ਤੇ ਮੈਂ ਕਿਹਾ ਚੱਲ ਚਾਰ ਪੰਜ ਸੂਟ ਕਾਟਨ ਦੇ ਵਿੱਚ ਲੈ ਆਉਣੀ ਆ, ਮੈਨੂੰ ਐਂਤਰੇ ਲਾਈਨਿੰਗ ਵਾਲੇ ਸੂਟ ਪਾਉਣੇ ਪੈਣ ਡੇ ਆ।
ਲੈ ਆਵਾਂਗੇ ਸੂਟ, ਕਿਤੇ ਨਹੀਂ ਆ ਹੁਣ ਤੇ ਰੋਟੀ ਮਿਲਦੀ ਜਾਵੇ, ਜਿਹੜੇ ਹਾਲਾਤ ਚੱਲਣ ਡੇ ਆ ਸੂਟਾਂ ਦੀ ਪਈ ਤੈਨੂੰ।
ਆ ਮੈਨੂੰ ਬਸ ਰੋਟੀ ਮਿਲ ਜੇ, ਤੁਹਾਨੂੰ ਪੈਸੇ ਦੇ ਨਾਲ, ਤੁਸੀਂ ਪੈਸੇ ਨੂੰ ਲਪੇਟਾ ਮਾਰ ਕੇ ਰੱਖ ਛੱਡੋ ਫਿਰ।
ਲਵੇਟਾ ਮਾਰ ਕੇ ਕਿਹੜੇ ਮੈਂ ਹਿੱਕ ਤੇ ਧਰ ਕੇ ਲੈ ਜਾਣੇ, ਇੱਥੇ ਹੀ ਸਾਰਾ ਕੁਝ ਪਿਆ ਜਾ ਜਾਣਾ ਵਾ।
ਇੱਕ ਤਾਂ ਕਿਸੇ ਨੇ ਵੀ ਨੀ ਰੱਖ ਕੇ ਖਾਣਾ, ਆਪੋ ਆਪਣੀ ਸੋਚ ਹੋ ਜਾਂਦੀ ਹੈ ਬੰਦੇ ਦੀ।
ਚੱਲ ਮੰਮੀ, ਚਾਹ ਬਣਾ ਲਓ ਦੀਦੀ ਨੇ, ਤੁਸੀਂ ਆ ਲਓ, ਲੈ ਜਾਓ ਗਲਾਸ।
ਹੁਣ ਪਾਣੀ ਗਰਮ ਤੇ ਚਾਹ ਠੰਡੀ ਨਾ ਲਿਆ ਦਿਓ, ਰਿੰਨ ਲਿਓ ਉਹਨੂੰ ਮਾਸਾ ਕਿਤੇ, ਮੇਰਾ ਸਿਰ ਬੜਾ ਪਾਟਣ ਡਿਆ ਜੇ।
ਮੈਨੂੰ ਲੱਗਦਾ ਦੀਦੀ ਟੈਨਸ਼ਨ ਨਾਲ ਜ਼ਿਆਦਾ ਹੋਣ ਡਿਆ, ਬਾਹਰ ਗਏ ਖਬਰਾਂ ਸੁਣ ਸੁਣ ਕੇ ਵੰਨ ਸਵੰਨੀਆਂ।
ਮੈਂ ਤੁਹਾਨੂੰ ਦੱਸਣ ਡਿਆ, ਉੱਥੇ ਖਲੋਤਾ ਨਹੀਂ ਜਾਣ ਡਿਆ, ਕਦੇ ਕੋਈ ਗੱਲ ਕਰਨ ਡਿਆ। ਲੋਕੀ ਸਬਦਾ ਵਾ ਨਾ ਤੇ ਬੋਰਿਆਂ ਦੇ ਬੋਰੇ ਸਬਦਾ ਲਿਆ ਲਿਆ ਕਰਿਆਨੇ ਦਾ ਆਪਣੇ ਘਰ ਸੁੱਟਣ ਡੇ ਕਿ ਪਤਾ ਨਹੀਂ ਕੀ ਹੋ ਜਾਣਾ ਵਾ। ਉਹ ਤੈਨੂੰ ਪਤਾ ਪਰਮਾਤਮਾ ਦੇ ਰੰਗ ਵਾ, ਪਤਾ ਨਹੀਂ ਕੀ ਬਣ ਜਾਣਾ ਕੀ ਨਹੀਂ ਬਣ ਜਾਣਾ।
ਕੀ ਨਹੀਂ ਬਣ ਜਾਣਾ।
ਤੇ ਜਾਨ ਤੇ ਮੈਂ ਜਿਉਂਦੇ ਆਈ ਨਾ, ਮੇਰੇ ਤਾਂ ਉਂਤਰੀ ਜਾਨ ਮੇਰੀ ਸੈਂਸ 'ਚ ਪਈ ਸੀ ਕਿ ਇੰਨਾ ਮਾਹੌਲ ਖਰਾਬ ਹੋਣ ਡਿਆ ਵਾ, ਹੇ ਪਰਮਾਤਮਾ ਸਾਰਾ ਕੁਝ ਠੀਕ ਠਾਕ ਹੋ ਜੇ ਤਾਂ ਵੀ।
ਇਹ ਤੇ ਹੁਣ ਬਸ ਦੀਦੀ ਨਾ ਤੁਹਾਡੇ ਗਿਆ ਨਾ ਮੇਰੇ ਗਿਆ ਹੋਣਾ, ਇਹ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਰੱਬ ਅੱਗੇ, ਉਹਨੇ ਹੀ ਸਾਰਾ ਕੁਝ ਸਹੀ ਕਰਨਾ ਜੀ।
ਹੈ ਤੇ ਸਹੀ ਆ। ਆ ਘੜੀ ਪਲ ਹੀ ਗਈ ਆ ਤੇ ਉੱਥੇ ਗਰਮੀ 'ਚ ਮੱਤ ਵੱਜ ਗਈ ਤੇ ਆਹ ਹਾਲ ਵਾ, ਤੇ ਜਿਹੜੇ ਵਿਚਾਰੇ ਡੇ ਆ ਬਾਰਡਰਾਂ ਤੇ ਲੜਨ, ਉਹਨਾਂ ਨੂੰ ਪੁੱਛ ਕੇ ਵੇਖੋ ਕੀ ਬਣਨਾ।
ਉਹਨਾਂ ਨੂੰ ਪੁੱਛ ਕੇ ਵੇਖੋ ਕੀ ਬਣਦਾ ਤੇ ਕੀ ਨਹੀਂ ਬਣ ਰਿਹਾ।
ਵਾਹਵਾ ਗਈ ਸੀ ਤੇ ਘਰ ਸ਼ਾਂਤੀ ਸੀ। ਘਰ ਆਉਂਦਿਆਂ ਸਾਰ ਆ- ਘਰ ਚੁੱਕਣੇ ਲੈ ਲਿਆ ਵਾ। ਪਾਣੀ ਦਿੱਤਾ ਵਾ ਠੰਡਾ ਵਾ, ਰੌਲਾ ਪਾਉਣ ਡੈ ਪਈ ਆਉਂਦੀ। ਮੈਨੂੰ ਇਹ ਨਹੀਂ ਸਮਝ ਆਉਂਦੀ, ਏਟੀਐਮ ਲੈਣ ਦਾ ਇਹਦਾ ਕੋਈ ਬਹਾਨਾ ਤੇ ਨਹੀਂ ਸੀ, ਲਿਆਈ ਤੇ ਕੱਖ ਵੀ ਨਹੀਂ ਆ। ਕਹਿੰਦੀ ਮੈਂ ਸੂਟ ਲੈਣ ਚੱਲੀ ਆ, ਸੂਟ ਲਿਆਉਣਾ ਮੈਂ, ਹੋਰ ਵੀ ਸਮਾਨ ਲਿਆਉਣਾ, ਤੇ ਲਿਆਈ ਤੇ ਕੱਖ ਵੀ ਨਹੀਂ ਆ, ਇਹ ਖਾਲੀ ਹੱਥ ਆ ਗਈ ਆ। ਇਹ ਤੇ ਨਹੀਂ ਭੱਜਣਾ ਏਟੀਐਮ ਕਢਾ ਲਿਆ ਵਾ। ਪਰ ਇਹ ਵੀ ਗੱਲ ਹੈਗੀ ਆ, ਮੈਂ ਇਹ ਦੋ ਰਤੀਆਂ ਤਾਂ ਚਲਾਕ ਵਾਂ ਤੇ ਮੈਂ ਇਹਨੂੰ ਚਾਰ ਰਤੀਆਂ ਵਾਂ। ਮੈਂ ਵੀ ਉਹ ਏਟੀਐਮ ਦਿੱਤਾ ਜਿਹਦੇ ਚ ਹੈਗੇ ਥੋੜੇ ਪੈਸੇ ਆ। ਇਹਦਾ ਕੀ ਇਰਾਦਾ ਸੀ ਦੂਜਾ ਏਟੀਐਮ ਦੇ ਦੂਗੀ? ਐਡੀ ਛੇਤੀ ਮੈਂ ਹਾਰ ਮੰਨਣ ਵਾਲੀ ਨਹੀਂ ਹੈਗੀ। ਦੂਜੀ ਗੱਲ, ਚੰਗਾ ਹੋਇਆ ਜੇ ਨਹੀਂ ਨਿਕਲੇ ਆਂਦੀ ਪੈਸੇ, ਤੇ ਨਿਕਲ ਜਾਂਦੇ ਤੇ ਇਹਨੇ ਤੇ ਖਰਚ ਹੀ ਆਉਣੇ ਸੀ ਸਾਰੇ। ਇਹਨੇ ਕਿਹੜਾ ਰਹਿਣ ਦੇਣਾ ਸੀ ਕੋਈ, ਇਹਨੇ ਕਿਹੜੇ ਖੁਦ ਕਮਾਈ ਕੀਤੀ ਆ। ਕਮਾਈ ਤੇ ਮੇਰਾ ਪੁੱਤ ਕਰਦਾ ਰਿਹਾ, ਚਾਹੇ ਮੈਂ ਧੱਕੇ ਖਾਦੇ, ਕਦੀ ਡੰਗਰ ਗੋਹਾ ਸੁੱਟ ਲਾ, ਕਦੀ ਧਾਰਾਂ ਕੱਢ ਲਾ, ਮਾਸਾ ਮਾਸਾ ਦੁੱਧ ਵੇਚਿਆ, ਚਾਹੇ ਸੱਪਾਂ ਦੀਆਂ ਸਿਰੀਆਂ ਮੇਰੇ ਪੁੱਤ ਨੇ ਵਿੰਨੀਆਂ ਵਾ। ਇਹਨੇ ਕੀ ਕੀਤਾ ਵਾ? ਤਦ ਵੀ ਚੰਗਾ ਹੋਇਆ ਨਹੀਂ ਆ। ਚਾਹ ਮੰਗਣ ਡਈ, ਸਿਆਪਾ ਖਾਨਾ, ਹੁਣ ਮੱਥਾ ਤੇ ਡੰਬਣਾ ਹੀ ਪੈਣਾ ਵਾ। ਜੇ ਨਾ ਦਿੱਤੀ ਤੇ ਫਿਰ ਬੋਲਣ ਲੱਗੀ ਸਾਹ ਨਹੀਂ ਲੈਂਦੀ ਕਿਤੇ।
ਓ ਕਿੰਨੇ ਬੰਬ ਤੇ ਬੰਬ ਡਿੱਗੀ ਜਾਣ ਡਏ। ਉੱਦਾਂ ਮੈਂ ਵੀ ਬੜੀਆਂ ਭਰਤੀਆਂ ਵੇਖੀਆਂ, ਬਸ ਗੱਲ ਹੀ ਨਹੀਂ ਬਣੀ ਫੌਜ ਦੀ। ਕਿਤੇ ਮੈਂ ਵੀ ਭਰਤੀ ਹੋ ਜਾਂਦਾ ਨਾ, ਤੇ ਆਹ ਸਾਰਾ ਕੁਝ ਹੀ ਵੇਖਣਾ ਹੈ। ਪਰ ਨਾ ਵਿਚਾਰੇ ਜਿਹੜੇ ਉੱਥੇ ਬਾਰਡਰ ਤੇ ਡਏ ਨਾ ਡਿਊਟੀਆਂ ਕਰਨ, ਉਹ ਜਾਣ ਜਾਣਦੇ ਹੋਣੇ ਵੀ ਕਿਹੜੀ ਭਾਅ ਵਿਕਣ ਡਈ ਹੈ। ਬੜਾ ਔਖਾ ਵੀ। ਡਰੋਨ, ਮਜੈਲਾਂ, ਬੰਬ, ਕਈ ਕੁਝ ਆਈ ਜਾਣ ਡਿਆ ਹੁਣ।
ਕੀ ਵੇਖੀ ਜਾਣਾ ਹੁਣ ਤੇ?
ਮੰਮੀ, ਕੁਛ ਨਹੀਂ, ਇਹੋ ਹੀ ਆ ਖਬਰਾਂ ਹੀ ਫੋਨ ਤੇ ਆਈ ਜਾਣ ਡਈਆਂ ਵਾ ਵੀ ਇੱਥੇ ਹਮਲਾ ਹੋ ਗਿਆ, ਉੱਧਰ ਹਮਲਾ ਹੋ ਗਿਆ, ਕਹਿੰਦੇ ਬੱਤੀਆਂ ਬੰਦ ਰੱਖੋ।
ਤੇ ਘਰ ਜਿਹੜੇ ਹਮਲੇ ਹੁੰਦੇ ਉਹਨਾਂ ਦਾ ਪਤਾ ਹੀ ਨਹੀਂ ਤੈਨੂੰ?
ਬੱਤੀਆਂ ਉਦਾਂ ਵੀ ਬੰਦ ਟਾਈਮ ਨਾਲ ਤਾਂ ਹੀ ਬੱਤੀ ਕਰ ਦਿੰਦੇ ਬਿਜਲੀ ਵਾਲੇ ਬੰਦ। ਉਹ ਹਮਲੇ ਸਾਡੇ ਘਰੋਂ ਨਹੀਂ ਰੁਕਣੇ, ਸਾਡੇ ਘਰ ਪੱਕਾ ਨਾ ਕਹਿੰਦੇ ਤੋਪ ਫਿੱਟ ਹੋਈ ਆ, ਠਾ ਠਾ ਚੱਲੀ ਜਾਂਦੀ ਬਸ।
ਤੇ ਬੱਤੀ ਬੰਦ ਕਰ ਲੈਨੇ ਆ, ਬੱਤੀਆਂ ਅਸੀਂ ਤੇ ਬੰਦ ਕਰ ਲੈਨੇ ਆ, ਉਹ ਮੈਡਮ ਨੇ ਸਾਰਿਆਂ ਨੂੰ ਲੈ ਕੇ ਬਹਿਣਾ ਹੀ।
ਕਿਉਂ?
ਉਹ ਤੇ ਬੰਦ ਕਰਦੀ ਨਹੀਂ ਆਪਣੇ ਕਮਰੇ ਦੀ ਬੱਤੀ, ਨਾ ਬੱਤੀ ਬੰਦ ਕਰਦੀ ਨਾ ਮੋਬਾਈਲ ਰੱਖਦੀ ਆ। ਆਪ ਤੇ ਮਰਨਾ ਮਰਨਾ, ਨਾਲ ਸਾਨੂੰ ਵੀ ਮਾਰਨਾ ਇਹਨੇ।
ਏਦਾਂ ਕਰੀਏ, ਮੈਂ ਨਾ ਇੱਕ ਲੰਮੀ ਲੀਡ ਤੇ ਹੋਲਡਰ ਲਿਆਉਂਦਾ, ਨਾਲ ਲਿਆਉਂਦਾ ਨਵਾਂ ਬਲਬ ਬਲਬ ਇਹਨੂੰ ਬਾਹਰ ਵਿਹੜੇ ਸਵਾਲਿਆ ਕਰੀਏ, ਕਹਿ ਸਰਾਣੇ ਬਲਬ ਲਾ ਕੇ ਸੋਇਆ ਕਰ, ਵਿਹੜੇ 'ਚ ਡਿੱਗੂ ਨਾ ਕਾਖੇ ਦੇ ਉੱਤੇ ਆਣ ਕੇ ਤੇ ਉੱਡ ਜੂਗੀ, ਨਾਲੇ ਖਤਮ ਹੋ ਜਾਣੀ।
ਇਹਨੇ ਕੱਲੀ ਨੇ ਨਹੀਂ ਉੱਡਣਾ, ਇਹਨੇ ਪਤਾ ਨਹੀਂ ਉੱਡਣਾ ਕਿ ਨਹੀਂ ਉੱਡਣਾ, ਅਸੀਂ ਪਹਿਲਾਂ ਉੱਡ ਜਾਣਾ ਹੀ ਉਹ ਉੱਤੋਂ ਛੱਤਾਂ ਡੇਗੀਆਂ ਤੇ।
ਉਹ ਨਹੀਂ, ਚੱਲ ਉਹਦਾ ਅੰਦਰ ਤੇ, ਪਰ ਨਹੀਂ, ਉਹ ਕਹਿੰਦੇ ਰੇਂਜ ਜਿੱਥੇ ਬੱਤੀ ਜਗਦੀ ਉੱਥੇ ਰੇਂਜ ਖਿੱਚ ਲੈਂਦੀ, ਉਹ ਕੀ ਕਹਿੰਦੇ ਬੰਬ ਜਿਹਾ ਜਿਹੜਾ ਹੁੰਦਾ।
ਹੁਣ ਸਾਬੀ ਤੈਨੂੰ ਪਤਾ ਵਾ ਆਈ ਦਾ ਤੇ ਤੈਨੂੰ ਪਤਾ ਨਹੀਂ ਹੁਣ ਆਡਿਓ ਆਈ ਹੈ।
ਕਹਿਣ ਤੇ ਡਈ ਸੀ। ਸੱਚ ਮੰਮੀ, ਮੈਂ ਇੱਕ ਗੱਲ ਦੱਸਾਂ?
ਹੁਣ ਚੰਗੀ ਦੱਸੀ ਕੋਈ।
ਮੈਂ ਬੈਠਾ ਸੀ ਨਾ ਛੱਪੜ ਕੰਢੇ ਤੇ ਮੈਨੂੰ ਪੁੱਛਣ ਡਈ ਇਹ ਸਿੰਮੀ ਕਿੱਥੇ ਗਈ ਆ, ਹੈਂ? ਹੋਰ ਬੜੀਆਂ ਗੱਲਾਂ ਜਿੱਦਾਂ ਅਹ, ਕਾਨੂੰਨਾਂ ਦੀਆਂ ਨਹੀਂ ਛੂਹਾਂ ਲੈਣੀਆਂ ਹੁੰਦੀਆਂ, ਇਹ ਸੀਆਈਡੀ ਲੈਣ ਡਈ ਉਹ ਸਾਡੀ।
ਤੇ ਮੈਂ ਕੀ ਆਖਿਆ, ਤੇਰੀ ਮਾਮੀ ਕੀ ਕਹਿਣ ਡਈ ਆ? ਤੂੰ ਉਦੋਂ ਮੇਰੀ ਗੱਲ ਵੀ ਨਹੀਂ ਸੁਣੀ ਤੇ ਬਾਹਰ ਨੂੰ ਦੌੜ ਗਿਆ, ਮੰਮੀ ਤੂੰ ਰੌਲਾ ਪਾਉਂਦੀ ਰਹਿੰਦੀ ਆ। ਹੋਈ ਕਿ ਨਹੀਂ ਮੇਰੀ ਗੱਲ ਸੱਚੀ?
ਮੰਮੀ, ਮੈਨੂੰ ਤੇ ਸੁਪਨਾ ਹੀ ਇਦਾਂ ਦਾ ਆਇਆ ਸੀਗਾ, ਪਰ ਕਿਤੇ ਉਹ ਸੁਪਨਾ ਸੱਚ ਹੋ ਜਾਂਦਾ ਨਾ ਤੇ ਮੈਂ ਕਹਿਣ ਡਿਆ ਵੀ ਸਾਡੀਆਂ ਪੰਜੇ ਉਂਗਲਾਂ ਘਿਓ 'ਚ ਸੀ।
ਹੋਣਗੀਆਂ ਜਿੱਦਣ ਉਦਣ ਹੀ ਆ, ਅਜੇ ਤੱਕ ਸੁਪਨੇ ਹੀ ਲੈਣ ਡਿਆ ਵਾ। ਤੇ ਦੂਜੀ ਗੱਲ, ਦੱਸਿਆ ਤੇ ਨਹੀਂ ਕੁਛ ਇਹਨੂੰ?
ਨਹੀਂ ਨਹੀਂ, ਮੈਂ ਨਹੀਂ ਦੱਸਿਆ, ਮੈਂ ਕਿਹਾ ਭੱਜ ਗਈ ਆ ਕਿਸੇ ਨਾਲ, ਲੱਭੀ ਨਹੀਂ ਬਾਅਦ ਚ।
ਕਿਤੇ ਬਕਵਾ ਨਾ ਪਈ, ਉਹ ਨਾ ਹੋਵੇ ਤੈਨੂੰ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਤੇ ਬਕਾਲੇ ਵੀ ਤੂੰ ਮੇਰਾ ਭਰਾ ਵਾ, ਏਦਾਂ ਵਾ, ਓਦਾਂ ਵਾ, ਅਸੀਂ ਭੈਣ ਭਰਾ ਵਾ।
ਨਹੀਂ, ਮੈਂ ਨਹੀਂ ਵਗਦਾ, ਤੁਸੀਂ ਨਾ ਗੱਲਾਂ ਗੱਲਾਂ 'ਚ ਵਗ ਜਿਓ। ਤੁਹਾਨੂੰ ਮਿੱਠੇ ਪਿਆਰੇ ਹੋ ਗਏ ਨਹੀਂ ਇਹਨੇ ਬਕਾਉਣਾ, ਉਹਨੇ ਦਬਕਾ ਮਾਰ ਕੇ ਬਕਾਉਣਾ ਹੀ ਉਹ।
ਕਿਹਨੂੰ? ਮੈਨੂੰ? ਮੈਂ ਨਹੀਂ ਇਹੋ ਜਿਹੀਆਂ ਗੱਲਾਂ ਦੱਸਣ ਵਾਲੀ, ਮੈਨੂੰ ਇਹੋ ਡਰ ਰਹਿੰਦਾ ਤੂੰ ਨਾ ਕਿਤੇ ਦੱਸ ਦੇ।
ਉਹ ਨਹੀਂ, ਮੈਂ ਕਿੱਥੋਂ ਦੱਸਣਾ ਵਾ, ਨਾਲੇ ਦੱਸ ਕੇ ਇਹਨੂੰ ਤੇ ਸਾਨੂੰ ਠੰਡ ਪੈ ਜਾਊਗੀ ਦੱਸ।
ਬਾਕੀ ਗੱਲਾਂ ਸਾਰੀਆਂ ਠੀਕ ਵਾ, ਇਹਨੂੰ ਤੇ ਕਿੱਧਰੇ ਰਹਿ ਗਿਆ ਦੱਸਣਾ। ਕਿਤੇ ਸੁੱਖ ਦੇ ਨਾਲ ਵੀ ਨਾ ਗੱਲ ਕਰਦੀ, ਸੁੱਖ ਵੀ ਸ਼ਾਇਦ ਉਹਨੂੰ ਦੱਸ ਦਵੇ।
ਸੁੱਖ ਨੂੰ ਕੀ ਪਤਾ ਵਾ? ਜੋ ਮੈਂ ਉਹਨੂੰ ਦੱਸਿਆ ਉਹ ਸੁੱਖ ਨੂੰ ਪਤਾ ਵੀ ਭੱਜ ਗਈ ਆ।
ਪਤਾ ਤੇ ਹੈਗਾ, ਕਿਸੇ ਵੇਲੇ ਕੀ ਪਤਾ ਤੇਰੇ ਮੂੰਹੋਂ ਨਿਕਲ ਜੇ, ਝੱਟ ਤੇ ਗੱਲ ਮੂੰਹ ਚੋਂ ਕੱਢ ਲੈਣਾ, ਮੁੜ ਕੇ ਕਹਿ ਦਿੰਦਾ ਮੰਮੀ।
ਉਹ ਨਹੀਂ ਨਿਕਲਦੀ ਮੰਮੀ, ਦੋ ਸਾਲ ਹੋ ਗਏ ਆ, ਉਦੋਂ ਦੀ ਗੱਲ ਨਿਕਲੀ ਆ ਕੋਈ ਐਵੇਂ ਹੀ।
ਤੇ ਫੇਰ ਹੋਰ ਕੀ ਆਂਦੀ?
ਹੋਰ ਕੱਖ ਨਹੀਂ, ਮੈਂ ਇਹ ਅੱਡੇ 'ਚ ਚੱਲੀ ਆ, ਜਾਣਾ ਮੈਂ ਨਹੀਂ, ਮੈਂ ਨਹੀਂ ਜਾਣਾ ਜੁਣਾ ਅੱਡੇ 'ਚ, ਤੂੰ ਜਾ ਆਪਣਾ ਕੰਮ ਕਰ।
ਉਹ ਤੇ ਉਹ ਤੇ ਆਣ ਕੇ ਬੋਲਣ ਦੀ ਏਟੀਐਮ ਨਹੀਂ ਚੱਲਿਆ। ਜਦੋਂ ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਏਟੀਐਮ ਨਹੀਂ ਚੱਲਣ ਡੇ ਤੇ ਤੂੰ ਨਾ ਜਾ, ਉਦੋਂ ਆਂਦੀ ਏਟੀਐਮ ਦੇਣ ਦੀ ਮਾਰੀ ਵੀ ਏਟੀਐਮ ਦੇਣ ਲੱਗਾ ਤੈਨੂੰ ਮੌਤ ਪੈ ਜਾਂਦੀ ਆ।
ਸਭ ਕੁਝ ਬੰਦ ਆ, ਬੈਂਕਾਂ ਬੰਦ, ਏਟੀਐਮ ਬੰਦ, ਪੰਪਾਂ ਤੇ ਤੇਲਾਂ ਦੀਆਂ ਲੈਣਾ, ਤੇਲ ਲੈਣ ਲਈ ਲਾਉਣ ਲੈਣਾ ਲੱਗੀਆਂ, ਕਰਿਆਨੇ ਵਾਲੀਆਂ ਦੁਕਾਨਾਂ ਤੇ ਲੈਣਾ ਲੱਗੀਆਂ, ਮਾਰੋ ਮਾਰ ਚੱਲਣ ਡਈ ਆ ਸਾਰਾ ਕੁਝ ਤੇ ਫੋਨ ਦੱਸੀ ਜਾਣ ਡਿਆ।
ਇਹ ਕਹੀ ਤੇ ਹੈਗੀ ਇੱਥੇ ਡਿੱਗਦਾ ਗਾ ਬੰਬ ਬੁੰਬ ਕੋਈ, ਇੰਨੀ ਦੁਨੀਆ 'ਚ ਮਰਨ ਮਰਨ ਦੀ ਤੇ ਇਹ ਇਕੱਲੀ ਮਰ ਜਾਂਦੀ ਤੇ ਘਰ ਸੌਖਾ ਹੋ ਜਾਣਾ ਸੀ ਸਾਡਾ ਕਿਤੇ।
ਮੈਂ ਤੇ ਕਹਿੰਦਾ ਮੰਮੀ ਕੋਈ ਬਣਾ ਕੇ ਨਾ ਆ ਵੀ ਬੰਬ ਬੁੰਬ ਇਹਦੇ ਤੇ ਸੁੱਟ ਕੇ ਰਾਤ ਤੇ ਲਾ ਦਈਏ ਅੱਗ ਇਹਨੂੰ, ਕਹਿ ਦਈਏ ਬੰਬ ਡਿੱਗ ਗਿਆ।
ਹਮ, ਬੜੀ ਵਧੀਆ ਸਕੀਮ ਆ, ਘਰ ਆਪਣੇ ਨੂੰ ਅੱਗ ਲੱਗਣੀ ਸ਼ਦਾਈਆ।
ਉਹ ਬਾਹਰ ਵਿਹੜੇ 'ਚ ਸਮਝਿਆ ਕਰੋ।
ਵਿਹੜੇ 'ਚ ਵਿਹੜੇ 'ਚ ਲੋਕੀ ਨਾ ਵੇਖਣਗੇ, ਲੋਕਾਂ ਨੇ ਤੇ ਉਸੇ ਵੇਲੇ ਇਕੱਠੇ ਹੋ ਜਾਣਾ।
ਉਹ ਕਿਤੇ ਨਹੀਂ ਇਕੱਠੇ ਹੁੰਦੇ, ਪਰ ਆਹੋ ਆਵਾਜ਼ ਆਈ ਤੇ ਲੋਕੀ ਦੇ ਅੱਗੇ ਸੌਂਦੇ ਨਹੀਂ ਰਾਤ, ਇਹੋ ਉਡੀਕਦੇ ਰਹਿੰਦੇ ਵੀ ਆਵਾਜ਼ ਕਿੱਧਰੋਂ ਆਉਂਦੀ ਆ।
ਹੂੰ, ਤੇ ਤੇਰਾ ਕੀ ਇਰਾਦਾ ਅਸੀਂ ਬਾਜਾਂਗੇ ਏਦਾਂ?
ਹਾਂ,
ਏਦਾਂ ਨੀ ਗੱਲ ਬਣਨੀ, ਹੋਰ ਕੋਈ ਸਕੀਮ ਸੋਚ।
ਸੋਚੀ ਤੇ ਹੈਗੀ ਆ ਸਕੀਮ, ਮੈਂ ਕੀ ਸੋਚਣੀ, ਮੈਨੂੰ ਰੱਬ ਨੇ ਸਿਗਨਲ ਦਿੱਤਾ ਵਾ। ਕੰਮ ਜਿਹੜਾ ਮੈਨੂੰ ਸੁਪਨਾ ਆਇਆ ਨਾ ਉਦਾਂ ਹੀ ਹੋਣਾ ਹੀ ਆ ਮੰਮੀ, ਏਦਾਂ ਨਹੀਂ ਹੋਣਾ ਕੋਈ ਵੀ।
ਚੱਲ ਜਦੋਂ ਕਰੇਂਗਾ ਉਦੋਂ ਹੀ ਆ, ਹੁਣ ਕੋਈ ਕੰਮ ਧੰਦਾ ਕਰ ਲੈਣਾ ਹੈ ਕਿ ਨਹੀਂ?
ਕੰਮ ਧੰਦਾ ਕੀ, ਮੀਂਹ ਵਰ ਗਿਆ ਸ਼ਰਾਟਾ ਤੇ ਹੁਣ ਲੱਗੀ ਸ਼ਿਖਰ ਦੀ ਧੁੱਪ ਤੇ ਬਾਹਰ ਨਿਕਲ ਕੇ ਵੇਖੋ ਕਿੱਦਾਂ ਹੁਮਸ ਲੱਗਾ ਵਾ। ਤੇ ਉੱਥੇ ਮੈਂ ਹੀ ਨਹੀਂ ਸਿਖਰ ਦੁਪਹਿਰ 'ਚ ਕੀ ਕੰਮ ਕਰਾਂ ਦੱਸ, ਪੈ ਲੈਂਦਾ ਮੈਨੂੰ ਦਸ ਮਿੰਟ ਲੰਮੇ।
ਚੱਲ ਪੈ ਜਾ ਫਿਰ ਲੰਮੇ।
ਆਹ ਲੰਮੇ ਪੈ ਜਾ ਇੱਥੇ, ਘੰਟਾ ਲਾਤਾ ਫਿਰ ਕਹਾਣੀਆਂ ਸੁਣਾਉਂਦੇ।
ਇਹ ਪਤਾ ਨੀ ਕੀ ਗੱਲ ਆ, ਜਿਹੜੀਆਂ ਅੱਡੀਆਂ ਤੇ ਆਹ ਵਾਲਾ ਬਾਹਰ ਵਾਲਾ ਹਿੱਸਾ ਨਾ ਪੈਰਾਂ ਦੇ, ਇਹ ਬੜਾ ਦੁਖਦਾ। ਰਾਤ ਨੂੰ ਵੀ ਜਦੋਂ ਉੱਠ ਕੇ ਬਾਥਰੂਮ ਕਰਨ ਜਾਂਦੀ ਹੈ ਨਾ, ਪੈਰਾਂ ਦਾ ਤੇ ਕਿਤੇ ਭਾਰ ਹੀ ਨਹੀਂ ਪੈਂਦਾ।
ਹੋ ਜਾਂਦਾ ਹੁੰਦਾ ਭਾਬੀ, ਇਹ ਹੱਥ ਦੇ ਪੈਰ ਪੂਰ ਸੁੱਜ ਜਾਂਦੇ ਹੁੰਦੇ ਆ, ਮਤਲਬ ਇਹ ਲੱਛਣ ਹੁੰਦੇ ਕਿਸੇ ਵੇਲੇ ਕਿ ਧੀ ਪੁੱਤ ਦੇ, ਤੇ ਵੇਖੀ ਜਦੋਂ ਧੀ ਪੁੱਤ ਕੋਈ ਹੋ ਗਿਆ ਨਾ, ਸਾਰਾ ਕੁਝ ਠੀਕ ਹੋ ਜਾਣਾ।
ਇਹ ਇਦਾਂ ਦੇ ਵੀ ਲੱਛਣ ਹੁੰਦੇ ਆ?
ਬੜਾ ਕੁਝ ਹੁੰਦਾ ਵਾ, ਤੈਨੂੰ ਪਤਾ ਇਹ ਸਾਰਾ ਕੁਝ ਬੀਬੀਆਂ ਵਾਸਤੇ ਹੀ ਆ, ਬੀਬੀਆਂ ਨੇ ਝੱਲਣਾ ਹੁੰਦਾ ਵਿਚਾਰੀਆਂ ਨੇ।
ਆਹੋ, ਹਜੇ ਵੀ ਕਹਿ ਦੇਣਾ ਵੀ ਕੀ ਹੈ ਇਹ।
ਹਾਂ, ਤੇ ਉਧਰ ਵੇਖ ਲਾ, ਚਾਹ ਕੌਣ ਦੀ ਬਣਾਉਣ ਗਈ ਆ ਮਾਤਾ, ਤੇ ਮੇਰੇ ਸਿਰ 'ਚ ਇੰਨੀ ਪੀੜ ਹੋਣ ਡਈ ਆ, ਉਹਦਾ ਚਾਹ ਨੀ ਕਿਤੇ ਮਾਂ ਰੱਖ ਕੇ ਉਹਨੇ ਲੱਗਦਾ।
ਅੰਮੀ ਟਾਈਮ ਹੀ ਬੜਾ ਲਾਉਣ ਡਈ ਆ ਤੇ ਵੇ
ਪਰ ਇੱਕ ਗੱਲ ਹੀ ਉਹ ਭਾਬੀ, ਜਿੰਨੇ ਤੇ ਚਾਹ ਨਾ ਨਾ ਪੀਦੀਆਂ ਤੇ ਦਿਮਾਗ ਨਹੀਂ ਸੈੱਟ ਹੁੰਦਾ।
ਨਸ਼ਾ ਹੀ ਆ ਦੀਦੀ, ਹੋਰ ਕੀ ਗੱਲ ਆ?
ਮੈਂ ਆਖਣ ਡਈ ਆ, ਇਹਦੇ ਵੱਧ ਕੋਈ ਨਸ਼ਾ ਹੀ ਹੈ ਨਹੀਂ ਆ। ਚਾਹ ਨਾ ਨਾ ਪੀਵਾਂ ਤੇ ਮੇਰਾ ਉੱਠਣ ਨੂੰ ਜੀ ਨਹੀਂ ਕਰਦਾ।
ਨਸ਼ਾ ਹੀ ਲੱਗਾ ਵਾ ਕਿ ਕੋਈ ਕਿਸ ਤਰ੍ਹਾਂ ਦਾ, ਕੋਈ ਕਿਸ ਤਰ੍ਹਾਂ। ਸਾਨੂੰ ਪੰਜਾਬੀਆਂ ਨੂੰ ਚਾਹ ਦਾ ਨਸ਼ਾ ਲੱਗਾ, ਗੋਰੇ ਕਾਂਡ ਕੱਢ ਗਏ ਸਾਡੇ ਵਾਸਤੇ, ਆਪਾਂ ਚਾਹ ਤੇ ਲੱਗ ਗਏ ਆ ਤੇ ਉਹ ਆਪ ਚਲ ਗਏ ਇੱਥੋਂ।
ਇਹ ਵਾਕਈ ਗੱਲ ਮੈਂ ਸੁਣੀ ਤੇ ਹੈਗੀ ਆ ਕਿ ਗੋਰਿਆਂ ਨੇ ਨਾ ਚਾਹ ਤੇ ਲਾਤਾ ਸਾਨੂੰ।
ਹਾਂ।
ਤੇ ਵੇਲਾ ਗੋਰੇ ਨੇ ਚਾਹ ਤੇ ਲਾਤਾ ਤੇ ਉਹ ਕਿਤੇ ਚਿੱਟੇ ਗੋਰੇ ਸੁਣਾਈ ਤੇ ਅਸੀਂ ਭੈਣ ਭਰਾ ਵੇਖ ਲਾ ਜਿੱਦਾਂ ਤੇਰਾ ਪੁੱਠੇ ਤਵੇ ਵਰਗੇ।
ਦੀਦੀ, ਚਾਹ ਨਾਲ ਨੀ ਕਿਤੇ ਫਰਕ ਪੈਂਦਾ, ਹੁਣ ਮੈਂ ਵੀ ਤਾਂ ਚਾਹ ਪੀਣੀ ਆ।
ਭੈਣਾ, ਤੂੰ ਕਿਤੇ ਕਿਹੜੀ ਚਾਹ ਪੀਣੀ ਆ? ਜਾਂ ਸਾਡੀ ਪੱਤੀ ਜ਼ਿਆਦਾ ਨਹੀਂ ਪੈਂਦੀ ਆ ਲੱਗਦਾ, ਨਾ ਮੇਰਾ ਪਤਾ ਲੱਗਦਾ ਤੇ ਨਾ ਸਾਬੀ ਦਾ ਪਤਾ ਲੱਗਦਾ ਹਨੇਰੇ ਦੇ ਵਿੱਚ।
ਜਾਣ ਕੇ ਦੀਦੀ ਤੁਸੀਂ ਲਾਏ ਇੰਨੇ ਵੀ ਨੀ ਕਾਲੇ, ਆਪਣੇ ਆਪ ਨੂੰ ਕਾਲੇ ਕਾਲੇ ਕਹਿੰਦੇ ਰਹਿੰਦੇ ਜੇ।
ਚਾਹ ਦਾ ਇੰਨਾ ਨਸ਼ਾ ਤੇ ਤੂੰ ਨਾਲੇ ਕਿੱਥੋਂ ਕਾਲੀ ਹੋਣਾ ਵਾ? ਤੂੰ ਤੇ ਇੱਕ ਟਾਈਮ ਚਾਹ ਪੀਣੀ ਆ ਤੇ ਅਸੀਂ ਤੇ ਚਾਰ ਚਾਰ ਪੰਜ ਪੰਜ ਵਾਰੀ ਚਾਹ ਪੀਣੀ ਹੁੰਦੀ।
ਨਹੀਂ ਦੀਦੀ, ਪਹਿਲਾਂ ਭਾਵੇਂ, ਹੁਣ ਮੇਰਾ ਵੀ ਜੀ ਕਰਨ ਡਿਆ ਪੈਂਦਾ ਕਿਸੇ ਵੇਲੇ ਵੀ ਮੈਂ ਚਾਹ ਪੀਵਾਂ ਬਣਾ ਕੇ।
ਪਰ ਭੈਣਾ, ਤੈਨੂੰ ਨੀ ਫਰਕ ਪੈਣਾ, ਇਹ ਸਾਡੇ ਏਦਾਂ ਦੇ ਲੱਛਣ ਹੋ ਗਏ ਆ।
ਹੂੰ।
ਲੈ ਫੋਨ ਆਉਂਦਾ ਵਾ ਭਾਈ ਤੇਰੇ ਦਾ ਤੇ ਮੈਂ ਕਰ ਲਾਂ ਗੱਲ, ਤੈਨੂੰ ਪਤਾ ਤਾਂ ਹੈਗਾ ਇੱਥੇ ਇਮੋ ਤੇ ਰੇਂਜ ਹੈ ਨਹੀਂ ਆ ਅੰਦਰ।
ਚਲੋ ਕੋਈ ਨੀ, ਕਰ ਲਓ ਗੱਲ ਤੁਸੀਂ
ਉਹ ਬਾਹਰ ਜਾਊਂਗੀ ਤੇ ਫਿਰ ਗੱਲ ਹੋਣੀ।
ਤੇ ਕਰ ਲਓ ਤੁਸੀਂ।
ਆ ਗਈ ਮੈਂ।
ਹਾਂ, ਕਰ ਲਓ। ਦੀਦੀ ਦੀ ਗੱਲ ਤੇ ਵਾਕਈ ਸੋਚਣ ਵਾਲੀ ਹੈ। ਜੇ ਕਿਤੇ ਜਾਣਾ ਵਾ, ਜਾਣ ਲੱਗਿਆਂ ਚਾਹ, ਸ਼ਹਿਰ ਨੂੰ ਚੱਲੇ ਜੀ ਘੁੱਟ ਘੁੱਟ ਚਾਹ ਬਣਾ ਦਿਓ, ਉੱਥੋਂ ਆਉਣ ਲੱਗੇ ਆ ਜੀ ਘੁੱਟ ਘੁੱਟ ਚਾਹ ਬਣਾ ਦਿਓ। ਸਾਡੀ ਤੇ ਚਾਹ ਹੀ ਨਹੀਂ ਮੁੱਕਦੀ, ਚਾਹ ਨੂੰ ਹੀ ਸ਼ਦਾ ਹੋਇਆ। ਜੇ ਮਿਸਤਰੀ ਲਾ ਲੈਂਦੇ ਆ, ਮਿਸਤਰੀਆਂ ਨੂੰ ਤਿੰਨ ਤਿੰਨ ਚਾਰ ਚਾਰ ਟਾਈਮ ਚਾਹ, ਨਾਲ ਆਪ ਜੇ ਘਰ ਕੋਈ ਆ ਗਿਆ ਉਹਨੂੰ ਚਾਹ ਬਣਾ ਕੇ ਦੇਣੀ, ਨਾਲ ਆਪ ਸਾਵੀਂ ਚਾਹ। ਚੱਲ ਮੈਂ ਤੇ ਬੈਠੀ ਰੱਬ ਰੱਬ ਕਰਾਂ, ਕਿਤੇ ਰੱਬ ਕਿਸੇ ਦੀ ਸੁਣ ਲੇ, ਕੋਈ ਲੜਾਈ ਲੜੂਈ ਨਾ ਲੱਗੇ, ਬਸ ਚੜ੍ਹਦੇ ਤੇ ਲਹਿੰਦੇ ਪੰਜਾਬ ਵਿੱਚ ਮਹਾਰਾਜ ਸਾਰਾ ਕੁਝ ਠੀਕ ਕਰਦੇ। ਤੁਸੀਂ ਵੀ ਜਦੋਂ ਵਿਹਲੇ ਹੁੰਦੇ ਨਾ, ਬਹਿ ਕੇ ਪਾਠ ਕਰਿਆ ਕਰੋ। ਨਹੀਂ ਓਦਾਂ ਪਾਠ ਕਰਨਾ ਤੇ ਆਉਂਦੇ ਜਾਂਦੇ ਤੁਰਦੇ ਫਿਰਦੇ ਮੂਲ ਮੰਤਰ ਹੀ ਕਰੀ ਜਾਇਆ ਕਰੋ। ਮਹਾਰਾਜ ਪਤਾ ਨਹੀਂ ਹੁੰਦਾ ਕਿਹੜੇ ਬੰਦੇ ਦੀ ਕਿੰਨੀ ਸੁਣ ਲੈਣੀ ਹੈ ਕਿਸੇ ਵੇਲੇ।
ਦਿਮਾਗ ਸਾਡਾ ਉਦਾਂ ਹੀ ਨਹੀਂ ਟਿਕਿਆ ਹੁੰਦਾ, ਤੈਨੂੰ ਪਤਾ ਹੀ ਆ। ਜੰਗ ਬਾਹਰ ਕੀ ਸਾਡੇ ਲਈ ਲੱਗਣੀ ਆ, ਸਾਡੇ ਘਰ ਤੇ ਜਿਹੜਾ ਮੈਂ ਅੱਗੇ ਮੰਮੀ ਨਾਲ ਗੱਲ ਕਰਨ ਡਿਆ ਸੀ, ਤੋਪ ਫਿੱਟ ਹੋਈ ਆ, ਇਹ ਕਿ ਪਾਸੇ ਲੱਗੂ ਤੇ ਸ਼ਾਂਤੀ ਹੋਊਗੀ।
ਜੇ ਤੁਸੀਂ ਰੱਬ ਮੇਰੀ ਗੱਲ ਸੁਣੋ, ਘਰਾਂ ਦੀਆਂ ਟੈਨਸ਼ਨਾਂ ਛੱਡੋ ਆਪਣੇ ਦੀਆਂ, ਪਰਮਾਤਮਾ ਦਾ ਨਾਂ ਲਓ ਜਿੰਨਾ ਵੀ ਲਿਆ ਜਾਂਦਾ ਵਾ ਇਸ ਟਾਈਮ। ਮੇਰੀ ਗੱਲ ਸੁਣੋ, ਆਪਾਂ ਆਪਣੇ ਜੀਆਂ ਦਾ ਤਾਂ ਸੋਚਣ ਡਏ ਆ, ਜਿਹੜੀ ਵਿਚਾਰੀ ਨੰਨੀ ਜਾਨ ਮੇਰੇ ਵਰਗੀਆਂ ਹੋਰ ਕਿੰਨੀਆਂ ਦੁਨੀਆ ਤੇ, ਸਾਰਿਆਂ ਨੂੰ ਇਹ ਸੋਚ ਸੋਚ ਕੇ ਟੈਨਸ਼ਨ ਤੇ ਨਾ, ਉਦਾਂ ਤਾਂ ਕਹਿੰਦੇ ਆ ਏਦਾਂ ਇਹ ਟਾਈਮ ਤੇ ਜਨਾਨੀ ਨੂੰ ਟੈਨਸ਼ਨ ਨਹੀਂ ਦੇਣੀ ਚਾਹੀਦੀ, ਉਹਦੇ ਲਾਗੇ ਤੇ ਗੱਲ ਵੀ ਨਾ ਕਰੋ, ਮਾੜੀ ਆ। ਤੇ ਜੇ ਸਾਰਾ ਕੁਝ ਬੰਦ ਹੋ ਗਿਆ ਤੇ ਕਿੱਥੇ ਵਿਖਾਲਣ ਜਾਣਾ, ਕਿੱਥੋਂ ਦਾਰੀ- ਦਵਾਈ ਦਾਰੂ ਲੈਣੀ ਆ?
ਵਾਕਿਆ ਉਦਾਂ ਇੱਕ ਗੱਲ ਹੈਗੀ ਆ, ਵੇਲਾ ਵੀਡੀਓ ਵੇਖੀ ਦੀਆਂ ਯੂਕਰੇਨ ਦੀਆਂ, ਉੱਥੇ ਨਿੱਕੇ ਨਿੱਕੇ ਨਿਆਣੇ ਵਿਚਾਰੇ ਜਿਨ੍ਹਾਂ ਦੇ ਕਦੀ ਸਿਰ ਚੋਂ ਖੂਨ, ਕੋਈ ਕਿਤੇ ਸੱਟਾਂ ਲੱਗੀਆਂ, ਕੋਈ ਕਿਤੇ ਸੱਟਾਂ ਲੱਗੀਆਂ, ਕਿੰਨਾ ਤਰਸ ਆਉਂਦਾ ਵੇਖ ਕੇ।
ਤੇ ਵੇਖੋ। ਹੂੰ। ਤੇ ਤਾਂ ਹੀ ਤਾਂ ਤੁਹਾਨੂੰ ਮੈਂ ਕਹਿਣ ਡਈ ਆ, ਮੂਲ ਮੰਤਰ ਕਰੀ ਜਾਓ, ਵਾਹਿਗੁਰੂ ਵਾਹਿਗੁਰੂ ਕਰੋ, ਆਪੇ ਪਰਮਾਤਮਾ ਨੇ ਸਭ ਕੁਝ ਠੀਕ ਰੱਖਣਾ ਵਾ। ਭਾਵਨਾ ਤੇ ਭਰੋਸੇ ਨਾਲ ਸਭ ਕੁਝ ਠੀਕ ਹੋ ਜਾਂਦਾ ਵਾ।
ਹੂੰ, ਕਿਤੇ ਵਾਹਿਗੁਰੂ ਮਿਹਰ ਕਰੇ, ਨਾ ਹੀ ਇਹੋ ਜਿਹਾ ਕੰਮ ਹੋਵੇ, ਨਾ ਹੀ ਵਾਧਾ ਹੋਵੇ।
ਹਮ। ਤਾਂ ਹੀ ਕਿਹਾ ਘਰਾਂ ਦੀਆਂ ਗੱਲਾਂ ਛੱਡ ਕੇ ਹੁਣ ਆਪਸ ਵਿੱਚ ਜੋ ਵੀ ਹੈ ਨਾ ਮਨ ਮੁਟਾਵ ਉਹ ਛੱਡੋ ਤੇ ਪਰਮਾਤਮਾ ਵਾਲੇ ਪਾਸੇ ਲੱਗੋ ਸਾਰੇ ਜਾਣੇ।
ਪਰ ਉਦਾਂ ਇੱਕ ਗੱਲ ਹੈਗੀ, ਮੈਂ ਸੋਚਣ ਡਿਆ ਸੀ ਅੱਗੇ, ਆਪਾਂ ਵਾ ਇਹੋ ਜਿਹੀ ਜਨਰੇਸ਼ਨ ਜਿਨ੍ਹਾਂ ਨੇ ਪਹਿਲਾਂ ਨੋਟਬੰਦੀ ਵੇਖੀ, ਫੇਰ ਵੇਖਿਆ ਕਰੋਨਾ, ਫੇਰ ਕਹਿੰਦੇ ਹੜ੍ਹ ਆ ਗਏ।
ਹਾਂ।
ਹਨਾ, ਫੇਰ ਕਹਿੰਦੇ ਇਹ ਉਹ ਚੋਰ ਜੇ ਪੈਣ ਲੱਗ ਪਏ, ਜਿਹਨੂੰ ਕਾਲੇ ਕੱਛਾਂ ਵਾਲੇ ਪੈਣ ਲੱਗ ਪਏ ਹੈਂ, ਤੇ ਹੁਣ ਵੇਲਾ ਜੰਗ ਦੀ ਵੀ ਖਬਰ ਉੱਡੀ ਹੈ ਤੇ।
ਨਹੀਂ, ਵਿੱਚ ਵਿੱਚ ਅੱਗੇ ਇੱਕ ਇਹ ਵੀ ਖਬਰ ਨਹੀਂ ਆਉਂਦੀ ਗੁੱਤਾਂ ਮੁੰਨਣ ਵਾਲੀ?
ਆਹ ਗੁੱਤਾਂ ਮੁੰਨਣ ਵਾਲੇ ਆ ਗਏ।
ਮੈਂ ਜਦੋਂ ਮੰਮੀ ਨਾਲ ਸੌਣਾ, ਮੈਂ ਨਾ ਆਪਣੀ ਏਦਾਂ ਜਿੱਦਾਂ ਲੰਮੇ ਪੈ ਕੇ ਗੁੱਤ ਪਿੱਛੇ ਨਹੀਂ ਰੱਖਣੀ, ਗੁੱਤ ਗਾਂਹ ਕਰਕੇ ਤੇ ਉੱਤੇ ਚੁੰਨੀ ਦੇ ਕੇ ਏਦਾਂ ਟੱਕ ਟੱਕ ਸੌਣਾ, ਮੇਰੀ ਕੋਈ ਗੁੱਤ ਹੀ ਨਾ ਕੱਟ ਕੇ ਲੈ ਜੇ।
ਹੂੰ।
ਡਰ ਹੀ ਆ ਸਾਨੂੰ ਤੇ, ਪਰ ਆਹ ਜਿਹੜਾ ਡਰ ਵਾ ਨਾ, ਇਹ ਹੁਣ ਸੱਚ ਵਾ। ਉਹ ਤੇ ਚੱਲ ਝੂਠੇ ਨਿਕਲ ਆਏ ਸੀ।
ਆਹੋ ਇਹ ਤੇ ਗੱਲ ਹੈਗੀ। ਆਹ ਕਿੱਧਰ ਨੂੰ ਚਲ ਗਈ ਆ ਬਾਹਰ ਨੂੰ, ਉਹ ਤੁਰੀ ਜਾਂਦੀ।
ਉਹ ਭਾਜੀ ਦਾ ਫੋਨ ਆਇਆ ਵਾ ਤੇ ਤੁਹਾਨੂੰ ਮੈਂ ਅੱਗੇ ਵੀ ਕਿਹਾ, ਉਹ ਗੱਲਾਂ ਦੂਜਿਆਂ ਵੱਲ ਘੱਟ ਧਿਆਨ ਦਿਓ, ਬਹਿ ਕੇ ਪਰਮਾਤਮਾ ਦਾ ਨਾਮ ਜਪੋ।
ਮੈਂ ਫੇਰ ਤੈਨੂੰ ਡਿਸਟਰਬ ਕੀਤਾ, ਤੂੰ ਤੇ ਲੱਗੀ ਹੱਥ ਜੁੜੇ ਸੀ ਤੇਰੇ।
ਆਹ ਕੋਈ ਨੀ, ਮੈਂ ਨਾ ਤੁਸੀਂ ਵੀ ਜਪੋ, ਡਿਸਟਰਬ ਡਿਸਟਰਬ ਵਾਲੀ ਗੱਲ ਛੱਡੋ।
ਚੱਲ ਤੂੰ ਵਾਹਿਗੁਰੂ ਵਾਹਿਗੁਰੂ ਕਰ, ਮੈਂ ਆਉਣਾ ਵਾਂ।
ਜਾਓ, ਜਦੋਂ ਰੱਬ ਦਾ ਨਾਂ ਲੈਣ ਦੀ ਗੱਲ ਹੋਣੀ ਉਦੋਂ ਤਾਂ ਲਾਗੋਂ ਭੱਜਣਾ ਹੀ ਆ ਕਿਤੇ, ਰੱਬ ਦਾ ਨਾਂ ਨਾ ਲਿਆ ਜਾਏ। ਮੈਂ ਇਹਨਾਂ ਦੀਆਂ ਗੱਲਾਂ ਛੱਡਾਂ, ਮੈਂ ਪਹਿਲਾਂ ਵਾਹਿਗੁਰੂ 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 ਜੀ।